ਇਹ ਜਿਹੜਾ ਪ੍ਰੋਗਰਾਮ ਕਰਾਇਆ ਗਿਆ ਜੀ, ਇਹ ਮੇਰਾ ਨਾਮ ਪਵਨ ਕੁਮਾਰ ਪੰਮੂ ਹੈ। ਇਹ ਸਾਰਾ ਪ੍ਰੋਗਰਾਮ ਮੇਰੇ ਤੇ ਮੇਰੀ ਟੀਮ ਵੱਲੋਂ ਕਰਾਇਆ ਗਿਆ ਵਾ। ਅਤੇ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਸਹਿਯੋਗ ਦੀ, ਇਹਦੇ ਵਿੱਚ ਜਿਹੜੇ ਮੇਰੇ ਸਾਥੀ ਆ, ਤਰਸੇਮ ਪ੍ਰਧਾਨ ਜੀ ਨੇ, ਸੁਸ਼ੀਲ ਪੁਰੀ ਜੀ ਨੇ, ਡਾਕਟਰ ਨਿਸ਼ਾਨ ਜੀ ਨੇ, ਅਸ਼ੋਕ ਪਹਿਲਵਾਨ ਜੀ ਨੇ, ਬੰਟੀ ਕਪੂਰ ਜੀ ਨੇ, ਸਾਡਾ ਨਿੱਕਾ ਵੀਰ ਰਾਜਨ ਆ, ਡੇਵਿਡ ਆ, ਅਤੇ ਕਾਫੀ ਲੰਬੀ ਲਿਸਟ ਹੈ ਜੀ, ਸਾਰੇ ਨਾਮ ਮੈਂ ਨਹੀਂ ਲੈ ਸਕਦਾ, ਪਰ ਇਹਨਾਂ ਸਾਥੀਆਂ ਦੇ ਦਿਨ ਰਾਤ ਕਰਕੇ ਅਤੇ ਇਹ ਜਿਹੜਾ ਫੰਕਸ਼ਨ ਹੈ ਸਿਰੇ ਚੜ੍ਹਾਇਆ ਵਾ ਔਰ ਲੋਕਾਂ ਦਾ ਬਹੁਤ ਪਿਆਰ ਮਿਲਿਆ, ਬਹੁਤ ਹੁੰਗਾਰਾ ਮਿਲਿਆ।
ਅੱਜ ਕਿਹੜੇ ਕਿਹੜੇ ਸਿੰਗਰ ਜਿਹੜੇ ਮਤਲਬ ਬੁਲਾਏ ਗਏ ਸੀ?
ਅੱਜ ਜਿਹੜੇ ਮੇਨ ਸਿੰਗਰ ਸੀ ਜੀ ਸਾਡੇ ਮਨਜੀਤ ਸਹੋਤਾ ਜੀ, ਬਾਗੀ ਜੀ ਅਤੇ ਉਹਨਾਂ ਦੇ ਨਾਲ ਰਿਦਮ ਕਲਿਆਣ ਜੀ, ਨਾਲ ਵਿੱਕੀ ਗਿੱਲ ਜੀ, ਇਹ ਸਾਰੇ ਸਿੰਗਰ ਮੌਜੂਦ ਸੀਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਅੱਜ ਵੇਖਣ ਨੂੰ ਮਿਲਿਆ ਨੌਜਵਾਨਾਂ 'ਚ, ਕਿੰਨਾ ਕੁ ਜੋਸ਼ ਜਿਹੜਾ ਅੱਜ ਵੇਖਣ ਨੂੰ ਮਿਲਿਆ?
ਦੇਖੋ ਜੀ, ਨੌਜਵਾਨਾਂ 'ਤੇ ਅੱਜ ਜੋਸ਼ ਪੂਰਾ ਵੇਖਣ ਨੂੰ ਮਿਲਿਆ, ਪੂਰਾ ਕਰੰਟ ਵੇਖਣ ਨੂੰ ਮਿਲਿਆ ਨੌਜਵਾਨਾਂ 'ਚ। ਨੌਜਵਾਨਾਂ ਨੂੰ ਅੱਜ ਅਸੀਂ ਹੁੰਗਾਰਾ ਭਰ ਕੇ ਕਿਹਾ ਵਾ ਵੀ ਨਸ਼ੇ ਨਾ ਕਰੋ, ਚੰਗੇ ਕੰਮ ਕਰੋ, ਸਮਾਜ ਨਾਲ ਜੁੜੋ, ਆਪਣੇ ਮਾਂ ਬਾਪ ਦੇ ਆਗਿਆਕਾਰ ਰਹੋ ਅਤੇ ਆਪਣੇ ਮਾਂ ਬਾਪ ਦੇ ਸੁਪਨੇ ਪੂਰੇ ਕਰੋ।
ਅਗਲਾ ਉਪਰਾਲਾ ਕੀ ਹੋਏਗਾ ਜੀ ਨੌਜਵਾਨਾਂ ਵਾਸਤੇ? ਅਗਲਾ ਉਪਰਾਲਾ ਕੀ ਸੋਚਿਆ?
ਨੌਜਵਾਨਾਂ ਵਾਸਤੇ ਅਗਲਾ ਉਪਰਾਲਾ ਵਾ ਜੀ, ਵੇਖੋ ਅਸੀਂ ਨੌਜਵਾਨਾਂ ਨੂੰ ਕੁਸ਼ਤੀਆਂ ਜੋੜਾਂਗੇ, ਕਬੱਡੀ ਨਾਲ ਜੋੜਾਂਗੇ, ਹੋਰ ਵੀ ਜਿਹੜੀਆਂ ਸਪੋਰਟਸ ਆ ਸਾਡੇ ਪੰਜਾਬ ਦੀਆਂ ਉਹਨਾਂ ਦੇ ਨਾਲ ਜੋੜਨ ਦੀ ਪ੍ਰੇਰਨਾ ਕਰਾਂਗੇ।
ਕੀ ਇਹ ਕੰਮ ਸਰਕਾਰਾਂ ਦਾ ਹੋਣਾ ਚਾਹੀਦਾ? ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਸਹਿਯੋਗ ਕਰਨਾ ਚਾਹੀਦਾ?
ਦੇਖੋ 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 ਜੀ, ਦੇਖੋ ਇਹ ਕੰਮ ਤਾਂ ਬਿਲਕੁਲ ਸਰਕਾਰਾਂ ਦਾ ਵਾ, ਪਰ ਸਰਕਾਰਾਂ ਬਿਲਕੁਲ ਨਾਕਾਮ ਨੇ। ਸਰਕਾਰਾਂ ਦੀ ਕੋਈ ਦੇਣ ਨਹੀਂ ਹੈ ਸਮਾਜ ਨੂੰ। ਜਿਹੜਾ ਸਮਾਜ ਆ, ਪੰਜਾਬ ਆ ਜੇਵਾ ਜਿਹੜਾ, ਉਹ ਨਸ਼ਿਆਂ ਦਾ ਛੇਵਾਂ ਦਰਿਆ ਕਹਾਉਣ ਲੱਗ ਪਿਆ ਵਾ ਅਤੇ ਇਹਦੇ ਵਿੱਚ ਸਮਾਜ ਦੇ ਬੰਦੇ ਹੀ ਕੋਈ ਸਮਾਜ ਸੇਵਕ ਹੀ ਹੁੰਗਾਰਾ ਭਰਨ ਅਤੇ ਇਹ ਜਿਹੜਾ ਵਾ ਕੋਹੜ ਇਹਦੇ 'ਤੇ ਕੰਟਰੋਲ ਹੋ ਸਕਦਾ ਵਾ, ਵਰਨਾ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਲਈ ਬਹੁਤ ਮਾੜਾ ਆ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਵੀ ਚੰਗੇ ਕੰਮ ਕਰੋ, ਨਸ਼ੇ ਤੋਂ ਦੂਰ ਰਹੋ, ਆਪਣੇ ਸਮਾਜ ਨਾਲ ਜੁੜੋ, ਆਪਣੇ ਧਰਮ ਨਾਲ ਜੁੜੋ ਅਤੇ ਇਨਸਾਨੀਅਤ ਦੇ ਰਾਹ 'ਤੇ ਚੱਲੋ।
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਦੇਖਣ ਤੇ ਸੁਣਨ ਵਾਲਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ। ਸੋ ਜਿਸ ਤਰ੍ਹਾਂ ਪਿਛਲੇ ਡੇਢ ਮਹੀਨੇ ਤੋਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਅਤੇ ਪਵਿੱਤਰ ਪ੍ਰਗਟ ਦਿਵਸ, ਜਿਹੜਾ ਕਿ 17 ਅਕਤੂਬਰ ਨੂੰ ਅਸੂ ਪੂਰਨਮਾਸ਼ੀ ਵਾਲੇ ਦਿਨ ਆ ਰਿਹਾ ਹੈ, ਉਹਦੇ ਸਬੰਧ ਦੇ ਵਿੱਚ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਇੱਕ ਸੱਭਿਆਚਾਰ ਮੇਲੇ ਦਾ ਜਿਹੜਾ ਆਯੋਜਨ ਕੀਤਾ ਗਿਆ ਅੱਜ ਦੇ ਦਿਨ 6 ਅਕਤੂਬਰ ਨੂੰ। ਸੋ ਉਹਦੇ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸਾਡੀ ਨਵੀਂ ਵਾਦੀ ਦੀ ਟੀਮ, ਜਿਹਦੇ ਵਿੱਚ ਪਵਨ ਪੰਮੂ ਜੀ, ਸੁਸ਼ੀਲ ਪੁਰੀ ਜੀ, ਗੋਛਾ ਪਹਿਲਵਾਨ ਜੀ ਔਰ ਤਰਸੇਮ ਜੀ, ਡਾਕਟਰ ਨਿਸ਼ਾਨ ਜੀ ਔਰ ਟੋਟਲ ਜਿਹੜੀ ਇਹ ਟੀਮ ਹੈ, ਉਹਨਾਂ ਦੇ ਪ੍ਰਯਾਸ ਸਦਕਾ ਅੱਜ ਪ੍ਰੋਗਰਾਮ ਜਿਹੜਾ ਬਹੁਤ ਸਕਸੈਸਫੁਲ ਹੋਇਆ ਔਰ ਇੱਥੇ ਇੱਕ ਜਿਹੜਾ ਸਮੁੰਦਰ ਵਾਂਗੂ ਲੋਕਾਂ ਦਾ ਜਿਹੜਾ ਇਕੱਠ ਸੀਗਾ, ਉਹ ਇੱਕ ਬਹੁਤ ਵੱਡੀ ਜਿੱਤ ਹੈ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ। ਵੀ ਅੱਜ ਤੁਸੀਂ ਮੀਡੀਆ ਦੇ ਰਾਹਾਂ ਤੁਸੀਂ ਦੇਖਣਾ, ਤੁਸੀਂ ਦਿਖਾਇਆ ਵੀ ਪ੍ਰੋਗਰਾਮ ਨੂੰ ਕਿਹੋ ਜਿਹਾ ਹੁੰਗਾਰਾ ਮਿਲਿਆ।
ਤੁਸੀਂ ਸਾਰੇ ਮੀਡੀਆ ਵਾਲੇ, ਮੇਰੀ ਪੂਰੀ ਟੀਮ, ਜਿਹਦੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਮੇਰਾ ਛੋਟਾ ਭਾਈ ਸ਼ਸ਼ੀ ਗਿੱਲ ਪੰਜਾਬ ਪ੍ਰਧਾਨ, ਕਰਨ ਮੱਟੂ ਜੀ, ਔਰ ਅੱਜ ਜਿਹੜੀ ਨਵੀਂ ਟੀਮ ਚੁਣੀ ਹੈ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ, ਬੰਟੀ ਮੇਰਾ ਛੋਟਾ ਭਰਾ ਨਾਮ ਭੁੱਲ ਗਿਆ, ਜੇ ਕਿਸੇ ਦਾ ਭੁੱਲ ਜੇ ਤੇ ਮੈਨੂੰ ਮਾਫ ਕਰਿਓ। ਐਕਚੁਅਲੀ ਇੱਦਾਂ ਵੀ ਇਹ ਸਾਰੀ ਟੀਮ ਦਾ ਪ੍ਰਯਾਸ ਸੀਗਾ। ਸੋ ਅੱਜ ਪ੍ਰੋਗਰਾਮ ਜਿਹੜਾ ਨੇਪਰੇ ਚੜ੍ਹਿਆ, ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਦਿੱਤਾ। ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਲੇ 'ਚ ਇੰਟਰਨੈਸ਼ਨਲ ਸਿੰਗਰਾਂ ਨੇ ਪਰਫਾਰਮ ਕੀਤਾ, ਮਨਜੀਤ ਸੋਤਾ ਜੀ, ਬਾਗੀ ਜੀ, ਵਿੱਕੀ ਗਿੱਲ, ਰਿਦਮ ਕਲਿਆਣ ਜੀ ਔਰ ਈਵਨ that Shashi Gill ਜੋ ਅਸੀਂ ਵੀ ਹਾਜ਼ਰੀ ਲਗਵਾਈ ਆ। ਸੋ ਅੱਗੇ ਤੋਂ ਵੀ ਪਰਮਾਤਮਾ ਬਲ ਬਖਸ਼ੇ, ਹੋਰ ਵੀ ਵਧੀਆ ਪ੍ਰੋਗਰਾਮ ਕਰਾਂਗੇ।
ਆਉਣ ਵਾਲੇ ਸਾਲਾਂ ਦੇ ਵਿੱਚ ਪ੍ਰੋਗਰਾਮ ਇੱਦਾਂ ਹੀ ਹੋਣਗੇ?
ਆਉਣ ਵਾਲੇ ਸਾਲਾਂ 'ਚ ਦੇਖੋ ਜੀ, ਗੋਛਾ ਪਹਿਲਵਾਨ ਜੀ ਖੜੇ ਨੇ, ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਵੱਲੋਂ ਬਹੁਤ ਵੱਡਾ ਇੱਕ ਦੰਗਲ ਹੋਏਗਾ। ਸਪੋਰਟਸ ਨੂੰ ਵੀ ਟੱਚ ਕਰਨਾ, ਨਸ਼ਿਆਂ ਨੂੰ ਖਤਮ ਕਰਨਾ, ਉਹਦੇ ਮੱਦੇਨਜ਼ਰ ਰੱਖਦੇ ਹੋਏ ਇੱਕ ਪ੍ਰੋਗਰਾਮ ਜਿਹੜਾ ਉਹ ਦੰਗਲ ਵੀ ਹੋਏਗਾ ਔਰ ਪੰਮੂ ਜੀ ਨੇ ਕਿਹਾ ਵੀ ਕਬੱਡੀ ਦਾ ਜਿਹੜਾ ਮੈਚ ਉਹ ਵੀ ਹੋਏਗਾ। ਸੋ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਜਿਹੜੀ ਆ ਉਹ ਲੀਹ ਤੇ ਤੁਰ ਪਈ ਆ, ਹੁਣ ਇਸ ਟਾਈਮ ਪ੍ਰੋਗਰਾਮ ਹੋਏਗਾ।
ਅੱਜ ਜਿਹੜਾ ਇਕੱਠ ਹੋਇਆ ਤੇ ਕਿੰਨਾ ਕੁ ਮਾਣ ਮਹਿਸੂਸ ਹੋਇਆ ਅੱਜ ਪ੍ਰੋਗਰਾਮ ਕਰਾ
ਦੇਖੋ ਜੀ, ਬਹੁਤ ਮਾਣ ਮਹਿਸੂਸ ਹੈ, ਮਿਹਨਤ ਸਾਡੀ ਸਫਲ ਹੋਈ ਆ, ਸਾਡੀ ਮਿਹਨਤ ਰੰਗ ਲੈ ਕੇ ਆਈ ਹੈ ਸਾਰੀ ਟੀਮ ਦੀ, ਕਿਉਂਕਿ ਦੇਖੋ 100 ਬੰਦਾ ਕੱਢਣਾ ਬਹੁਤ ਮੁਸ਼ਕਿਲ ਹੈ, ਪਰ ਤੁਸੀਂ ਦੇਖ ਲਓ ਅੱਜ, ਔਰ ਸਾਨੂੰ ਪੰਡਾਲ ਵੀ ਛੋਟਾ ਪੈ ਗਿਆ ਔਰ ਇੰਨਾ ਪਿਆਰ ਮਿਲਿਆ ਲੋਕਾਂ ਦਾ, ਜਿੰਨੇ ਲੋਕ ਇੱਥੇ ਆਏ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਨਹੀਂ ਆਏ ਉਹਨਾਂ ਦਾ ਡਬਲ ਧੰਨਵਾਦ। ਸੋ ਪ੍ਰਮਾਤਮਾ ਉਹਨਾਂ ਨੂੰ ਬਲ ਬਖਸ਼ੇ, ਅੱਗੇ ਤੋਂ ਵੀ ਇਸ ਤਰ੍ਹਾਂ ਦੇ ਜਿਹੜੇ ਆਯੋਜਨ ਹੈ ਉਹ ਹੋਣਗੇ।
ਠੀਕ, ਧੰਨਵਾਦ।
ਸ਼ਸ਼ੀ ਜੀ, ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਕਿੰਨਾ ਕੁ ਮਾਣ ਮਹਿਸੂਸ ਹੋਇਆ ਔਰ ਕਿਸ ਤਰ੍ਹਾਂ ਦੀ ਖੁਸ਼ੀ ਜਿਹੜੀ ਅੱਜ ਨਿਯੁਕਤੀਆਂ ਪੱਤਰ ਦੇ ਕੇ ਹੋਈ?
ਮੇਰਾ ਨਾਮ ਸ਼ਸ਼ੀ ਗਿੱਲ ਹੈ ਔਰ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਇਹ ਜਿਹੜਾ ਕਾਰਜਕ੍ਰਮ ਆ ਇਹ ਬਹੁਤ ਹੀ ਮਤਲਬ ਅੱਛਾ ਔਰ ਸਕਸੈਸਫੁਲ ਰਿਹਾ, ਕਿਉਂਕਿ ਜਿਹੜੇ ਸੰਗਠਨ ਨੂੰ ਅਸੀਂ ਸੱਦਾ ਭੇਜਿਆ ਸੀ ਸਾਰੇ ਉੱਥੇ ਪਹੁੰਚੇ ਨੇ, ਕਿਸੇ ਨੇ ਵੀ ਮਤਲਬ ਕਮੀ ਨਹੀਂ ਛੱਡੀ। ਹਰ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਕਾਰਜਕ੍ਰਮ 'ਚ ਆਇਆ ਔਰ ਤੁਸੀਂ ਦੇਖਿਆ ਹੀ ਆ ਕਿੱਡਾ ਭਾਰਾ ਇਕੱਠ ਸੀਗਾ ਕਿ ਬੈਠਣ ਨੂੰ ਵੀ ਜਗ੍ਹਾ ਨਹੀਂ ਸੀ, ਬਹੁਤ ਸਾਰੇ ਲੋਕ ਖੜ੍ਹੇ ਰਹੇ, VIPs ਨੂੰ ਵੀ ਬਹਿਣ ਦੀ ਜਗ੍ਹਾ ਨਹੀਂ ਮਿਲੀ, ਇੰਨਾ ਜ਼ਿਆਦਾ ਇਕੱਠ ਸੀਗਾ। ਔਰ ਮੈਂ ਇਹ ਸਾਰੀ ਜਿਹੜੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦੀ ਟੀਮ ਹੈ, ਖਾਸ ਕਰਕੇ ਨਵੀਂ ਆਬਾਦੀ ਦੀ ਟੀਮ, ਜਿਨ੍ਹਾਂ ਦੇ ਵਿੱਚ ਪੰਮੂ ਭਾਜੀ ਨੇ, ਜਿਨ੍ਹਾਂ 'ਚ ਤਰਸੇਮ ਭਾਜੀ ਨੇ, ਸੁਸ਼ੀਲ ਜੀ ਨੇ, ਕੋਚਾ ਭਾਜੀ ਨੇ ਔਰ ਜਿੰਨੀ ਵੀ ਸਾਡੀ ਸਾਰੀ ਟੀਮ ਹੈ, ਇਹ ਬਹੁਤ ਵਧੀਆ, ਇਹਨਾਂ ਦੀ ਮਿਹਨਤ ਬਹੁਤ ਸੀ। ਔਰ ਲਗਭਗ ਜਿਹੜੀ ਸਾਡੀ ਜ਼ਿਲ੍ਹੇ ਦੀ ਟੀਮ ਸੀ, ਜਿਹ 'ਚ ਕਰਨ ਮੱਟੂ ਜੀ ਆ, ਜਿਹਦੇ 'ਚ ਨਰੇਸ਼ ਗਿੱਲ ਜੀ ਆ, ਐਡਵੋਕੇਟ ਰਣਜੀਤ ਜੀ ਆ, ਉਹਨਾਂ ਦੇ ਨਾਲ ਵਰੁਣ ਜੀ ਆ, ਬਹੁਤ ਸਾਰੇ ਹੋਰ ਵੀ ਨਾਮ ਨੇ ਜਿਹੜੇ ਲਾਲੀ ਭਾਜੀ, ਗੋਬਿੰਦਾ ਜੀ, ਹੋਰ ਵੀ ਬਹੁਤ ਸਾਰੇ ਨਾਮ, ਡਾਕਟਰ ਨਿਸ਼ਾਨ ਜੀ, ਇਹਨਾਂ ਸਾਰੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਔਰ ਅਸੀਂ ਵੇਖਾਂਗੇ ਕਿ ਅਗਲੇ ਸਾਲ ਤੋਂ ਇਹ ਜਗ੍ਹਾ ਨੂੰ ਬਦਲ ਕੇ ਕਿਸੇ ਉਸ ਜਗ੍ਹਾ ਤੇ ਰੱਖਿਆ ਜਾਵੇ ਜਿੱਥੇ ਪਬਲਿਕ ਨੂੰ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਜਿਹੜੀਆਂ ਪਰੇਸ਼ਾਨੀਆਂ ਇਸ ਸਾਲ ਆਈਆਂ ਨੇ, ਅਸੀਂ ਪਬਲਿਕ ਤੋਂ ਵੀ ਖਿਮਾ ਚਾਹੁੰਦੇ ਹਾਂ ਔਰ ਜਿਹੜੇ ਲੋਕ ਇੱਥੇ ਪਹੁੰਚੇ ਨੇ, ਜਿਨ੍ਹਾਂ ਨੂੰ ਇੱਥੇ ਕਈਆਂ ਨੂੰ ਸੀਟ ਨਹੀਂ ਮਿਲ ਸਕੀ, ਉਹਨਾਂ ਲਈ ਵੀ ਅਸੀਂ ਉਹਨਾਂ ਦਾ ਹੱਥ ਬੰਨ੍ਹ ਕੇ ਆਪਣੀ ਮਾਫੀ ਮੰਗਦੇ ਹਾਂ ਔਰ ਅੱਗੇ ਤੋਂ ਇਹ ਪਰੇਸ਼ਾਨੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸੁਸ਼ੀਲ ਜੀ, ਜਿਹੜੇ ਦੰਗਲ ਕਰਵਾਏ ਜਾਣਗੇ, ਉਹਨਾਂ ਜੀ ਨੂੰ ਬੁਲਾਉਣ ਦੀ ਗੱਲ ਕੀਤੀ, ਕੀ ਬੁਲਾਇਆ ਜਾਏਗਾ?
ਨਹੀਂ, ਮੈਂ ਇੱਕ ਉਹ ਵਰਬਲੀ ਵੈਸੇ ਮਜ਼ਾਕ 'ਚ ਜਿਸ ਤਰ੍ਹਾਂ ਗੱਲ ਕੀਤੀ, ਦੰਗਲ ਨਾਮ ਜਿਹੜਾ ਜੁੜਿਆ ਇੱਕ ਫਿਲਮ ਦੇ ਨਾਲ ਰਿਲੇਟਡ ਆ ਔਰ ਕੋਸ਼ਿਸ਼ ਰਹੇਗੀ ਕਿ ਵੱਡੇ ਜਿਹੜੇ ਦੰਗਲ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਪਹਿਲਵਾਨ ਨੇ, ਜਿਹੜੇ ਪੂਰੇ ਇੰਟਰਨੈਸ਼ਨਲ ਲੈਵਲ ਤੇ ਕੰਮ ਕਰ ਰਹੇ ਨੇ, ਇਸ ਭਲਵਾਨੀ ਦੇ ਦੌਰ ਦੇ ਨਸ਼ਿਆਂ ਨੂੰ ਦੂਰ ਕਰਕੇ ਭਲਵਾਨੀ ਦੇ ਦੌਰ ਵੱਲ ਨੂੰ ਲੈ ਕੇ ਜਾ ਰਹੇ ਨੇ ਲੋਕਾਂ ਨੂੰ, ਉਹਨਾਂ ਨੂੰ ਲੈ ਕੇ ਆਈਏ, ਸਾਹਮਣੇ ਲੈ ਕੇ ਆਈਏ ਔਰ ਲੋਕਾਂ ਦਾ ਰੁਝਾਨ ਜਿਹੜਾ ਆ ਇਸ ਕੰਮਾਂ ਬਾਰੇ, ਸਪੋਰਟਸ ਬਾਰੇ ਵੀ ਵਧੇ।
ਆਪਣੇ ਸਮਾਜ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਜੀ ਜਿਹੜਾ ਮੇਲਾ ਸੀ, ਇਹ ਨੌਜਵਾਨ ਪੀੜ੍ਹੀ ਨੂੰ ਇੱਕ ਮੈਸੇਜ ਸੀਗਾ ਕਿ ਅਸੀਂ ਪਹਿਲੇ ਨਸ਼ਾ ਛੱਡੋ, ਕੋਹੜ ਵੱਢੋ, ਇਹੋ ਜਿਹੇ ਸ਼ਲੋਕ ਜਿਹੜੇ ਆ, ਅਸੀਂ ਨਸ਼ਿਆਂ ਤੋਂ ਪਰਹੇਜ਼ ਕਰਨ ਕਰਕੇ ਲੋਕਾਂ ਨੂੰ ਕਿਹਾ ਕਿ ਗਾਣੇ ਨਾਲ ਜੁੜੋ, ਸੱਭਿਆਚਾਰ ਨਾਲ ਜੁੜੋ। ਇਹ ਸਾਡੀ ਇੱਕ ਕੋਸ਼ਿਸ਼ ਹੈ।